ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪ ਜਾਣਦੇ ਹੋ ਕਿ ਅੱਜ ਕੱਲ੍ਹ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਦਿਵਸ ਜਨਵਰੀ 5 ਨੂੰ ਜਿਸ ਤਰ੍ਹਾਂ ਮਨਾਉਣ ਦਾ ਫੈਸਲਾ ਕੀਤਾ ਹੋਇਆ ਹੈ, 5 ਜਨਵਰੀ ਆ ਰਹੀ ਹੈ। ਇਸ ਤਰ੍ਹਾਂ ਹੀ ਸਾਰੇ ਗੁਰੂ ਸਾਹਿਬਾਨ ਦੇ ਦਿਨ ਨਿਯਤ ਕਰ ਲੈਣੇ ਚਾਹੀਦੇ ਨੇ, ਜਿਸ ਕਰਕੇ ਕੋਈ ਭੁਲੇਖਾ ਨਾ ਹੋਵੇ ਤੇ ਹਰ ਸਾਲ ਸਾਨੂੰ ਪਤਾ ਹੋਵੇ ਕਿ ਇਸ ਦਿਨ ਇਸ ਗੁਰੂ ਸਾਹਿਬਾਨ ਦੇ ਆਗਮਨ ਦਿਵਸ ਨੇ। ਕਿਉਂਕਿ ਪਿੱਛੇ ਜਾ ਕੇ ਦੇਖੀਏ ਤਾਂ ਸਾਨੂੰ ਪਤਾ ਨਹੀਂ ਹੋਏਗਾ ਕਿ ਅਸੀਂ ਬਿਲਕੁਲ ਉਹੀ ਦਿਨ ਮਨਾ ਰਹੇ ਹਾਂ। ਗੱਲ ਇਹ ਹੈ ਕਿ ਸਾਨੂੰ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਯਾਦ ਰਹਿਣੇ ਚਾਹੀਦੇ ਨੇ, ਸਾਨੂੰ ਉਹਨਾਂ ਦੇ ਉਪਦੇਸ਼ਾਂ ਦੇ ਅਨੁਸਾਰ ਜੀਵਨ ਢਾਲਣਾ ਚਾਹੀਦਾ ਹੈ। ਫਿਰ ਜੇ ਅਸੀਂ ਇੱਕ ਦਿਨ ਨਿਯਤ ਕਰ ਲਵਾਂਗੇ, ਇਹਦੇ ਨਾਲ ਸਾਰੀ ਸੰਗਤ ਦੇ ਲਈ ਪਹਿਲਾਂ ਤੋਂ ਹੀ ਪਤਾ ਹੋਏਗਾ ਕਿ ਇਸ ਤਰੀਕ ਨੂੰ ਇਸ ਗੁਰੂ ਸਾਹਿਬਾਨ ਦਾ ਗੁਰਪੁਰਬ ਹੈ, ਤੇ ਉਹ ਜਿਸ ਤਰ੍ਹਾਂ ਆਪਣੇ ਕੰਮਾਂ ਕਾਜਾਂ ਤੋਂ ਕੋਈ ਛੁੱਟੀ ਵੀ ਕਰਨੀ ਚਾਹੁੰਦੇ ਹੋਣ ਜਾਂ ਕੋਈ ਹੋਰ ਉਸ ਦਿਨ ਆਪਣਾ ਸੰਗਤ ਕਰਨੀ ਚਾਹੁੰਦੇ ਹੋਣ, ਤਾਂ ਉਹ ਪਹਿਲਾਂ ਪ੍ਰੋਗਰਾਮ ਉਲੀਕ ਸਕਦੇ ਨੇ। ਇਸ ਦੇ ਨਾਲ ਸਾਰਿਆਂ ਲਈ ਸੌਖ ਹੋ ਜਾਏਗੀ, ਕਿਉਂਕਿ ਗੁਰੂ ਸਾਹਿਬਾਨ ਨੂੰ ਯਾਦ ਰੱਖਣਾ, ਉਹਨਾਂ ਦੇ ਉਪਦੇਸ਼ ਨੂੰ ਯਾਦ ਰੱਖਣਾ ਤੇ ਉਹਨਾਂ ਦੇ ਆਗਮਨ ਦਿਵਸ ਨੂੰ ਯਾਦ ਕਰਨਾ, ਇਹ ਸਾਡੇ ਲਈ ਵੱਡੀ ਗੱਲ ਹੈ। ਇੱਕ ਦਿਨ ਜੇ ਅਸੀਂ ਨਿਯਤ ਕਰ ਲਵਾਂਗੇ, ਇਹਦੇ ਨਾਲ ਕੋਈ ਇਹ, ਕਿਉਂਕਿ ਉਸ ਤਰ੍ਹਾਂ ਵੀ ਸਾਨੂੰ ਪਤਾ ਨਹੀਂ ਕਿ ਜਿਹੜੇ ਉਹ ਪੰਜਾਬੀ ਮਹੀਨੇ ਨੇ ਉਹਨਾਂ ਦੇ ਅਨੁਸਾਰ ਉਹ ਤਰੀਕ ਕਦੋਂ ਆਉਂਦੀ ਹੈ। ਅੱਗੇ ਜਦੋਂ ਹੋਰ ਜਨਰੇਸ਼ਨਸ ਦਾ ਗੈਪ ਪੈ ਗਿਆ, ਫਿਰ ਹੋਰ ਸਾਰੇ ਜਿਸ ਤਰ੍ਹਾਂ ਹੁਣ ਇਹਨਾਂ ਤਰੀਕਾਂ ਨਾਲ ਜੋ ਸਾਰੇ ਅੰਤਰਰਾਸ਼ਟਰੀ ਜਿਹੜੇ ਕੈਲੰਡਰ ਬਣੇ ਨੇ ਨਾਲ ਚੱਲ ਰਹੇ ਨੇ, ਇਹਦੇ ਵਿੱਚ ਕੋਈ ਹਰਜ ਨਹੀਂ ਜੇ ਅਸੀਂ ਕੋਈ ਇੱਕ ਦਿਨ ਨਿਯਤ ਕਰਕੇ ਉਸ ਦਿਨ ਮਨਾ ਲਿਆ ਕਰੀਏ। ਖੈਰ, ਕੱਲ੍ਹ ਅਸੀਂ ਜੋ ਸਾਂਝ ਪਾਈ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਪ੍ਰਸੰਗ, ਉਹ ਰਾਜਾ ਫਤਿਹ ਚੰਦ ਮੈਣੀ ਦੀ ਰਾਣੀ ਦਾ ਪ੍ਰਸੰਗ ਸੀ। ਲਿਖਿਆ ਗਿਆ ਹੈ ਕਿ ਅਨੰਦਪੁਰ ਨੂੰ ਜਾਣ ਸਮੇਂ ਆਪ ਜੀ ਨੇ ਯਾਦਗਾਰ ਵਜੋਂ ਰਾਣੀ ਨੂੰ ਆਪਣੇ ਪੈਰਾਂ ਦੇ ਮੌਜੇ, ਆਪਣੀ ਤਸਵੀਰ ਅਤੇ ਇੱਕ ਕਟਾਰ ਦਿੱਤੇ। ਇਹ ਯਾਦਗਾਰਾਂ ਅੱਜ ਤੱਕ ਗੁਰਦੁਆਰਾ ਮੈਣੀ ਸੰਗਤ ਵਿੱਚ ਯਾਤਰੂਆਂ ਨੂੰ ਵਿਖਾਈਆਂ ਜਾਂਦੀਆਂ ਹਨ। ਰਾਜਾ ਫਤਿਹ ਚੰਦ ਨੇ ਆਪਣਾ ਇਹ ਮਕਾਨ ਗੁਰੂ ਜੀ ਨੂੰ ਅਰਪਣ ਕਰ ਦਿੱਤਾ ਸੀ, ਜੋ ਗੁਰਦੁਆਰਾ ਮੈਣੀ ਸੰਗਤ ਕਰਕੇ ਪ੍ਰਸਿੱਧ ਹੈ। ਜਨਮ ਅਸਥਾਨ ਪਟਨਾ ਤੋਂ 2 ਕੁ ਮੀਲ ਪੂਰਬ ਦਿਸ਼ਾ ਕਾਜੀ ਰਹੀਮ ਖਾਂ ਕਰੀਮ ਖਾਂ ਦਾ ਇੱਕ ਸੁੱਕਾ ਹੋਇਆ ਬਾਗ ਸੀ। ਇਹ ਸੁੱਕਾ ਹੋਇਆ ਬਾਗ ਗੁਰੂ ਤੇਗ ਬਹਾਦਰ ਜੀ ਦੇ ਇਸ ਵਿੱਚ ਕੁਝ ਸਮਾਂ ਬੈਠਣ ਨਾਲ ਹਰਾ ਹੋ ਗਿਆ ਸੀ, ਜਿਸ ਕਰਕੇ ਇਹ ਕਾਜੀ ਗੁਰੂ ਘਰ ਉੱਤੇ ਬਹੁਤ ਸ਼ਰਧਾ ਰੱਖਦੇ ਸਨ। ਇਹਨਾਂ ਨੇ ਜਦ ਸਾਹਿਬਜ਼ਾਦੇ ਦੇ ਦਰਸ਼ਨ ਕੀਤੇ ਤਾਂ ਸਤਿਕਾਰ ਵਜੋਂ ਇਹ ਬਾਗ ਸਾਹਿਬਜ਼ਾਦੇ ਨੂੰ ਭੇਟਾ ਕਰ ਦਿੱਤਾ, ਜੋ ਇਸ ਸਮੇਂ ਗੁਰਦੁਆਰਾ ਜਨਮ ਅਸਥਾਨ ਦੀ ਮਲਕੀਅਤ ਹੈ ਅਤੇ ਗੁਰੂ ਕਾ ਬਾਗ ਕਰਕੇ ਪ੍ਰਸਿੱਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।